ਕਾਂਗਰਸ ਪਾਰਟੀ ਸਿਰਫ ਪੈਸੇ ਵਾਲਾ ਬੰਦਾ ਵੇਖ ਕੇ ਲਿਆਇਆ। ਚਰਚਾ ਇਹ ਵੀ ਚੱਲਦੀ ਹੈ, ਕਹਿੰਦੇ ਕਰਨਵੀਰ ਬੁਰਜ ਹੋਰਾਂ ਨੇ ਸੂਟਕੇਸ ਦੇ ਕੇ ਟਿਕਟ ਲਈ ਹੈ। ਕਈ ਲੋਕ ਇਹ ਵੀ ਕਹਿੰਦੇ ਨੇ ਬਾਜਵਾ ਸਾਹਿਬ ਦਾ ਬੜਾ ਖਾਸ ਹੈ, ਟਿਕਟ ਬਾਜਵਾ ਸਾਹਿਬ ਦਵਾ ਕੇ ਲਿਆਏ।
ਨਹੀਂ, ਮੇਰੇ ਤੁਸੀਂ ਗੱਲ ਨਹੀਂ ਸਮਝਦੇ।
ਮੈਨੂੰ ਤੁਹਾਡੇ ਪ੍ਰਧਾਨ ਸਾਹਿਬ ਦੀ ਸਟੇਟਮੈਂਟ ਚੇਤੇ ਆਉਂਦੀ ਹੈ ਵੀ ਕਹਿੰਦੇ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਤੁਸੀਂ ਪ੍ਰਧਾਨ ਦੀ ਇਸ ਸਟੇਟਮੈਂਟ ਦੇ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਨਾਅਰਾ ਦਿੱਤਾ, ਨਾ ਗੁੰਡੇ ਨਾ ਹੰਕਾਰੀ, ਇਸ ਵਾਰ ਕਾਂਗਰਸ ਦੀ ਵਾਰੀ।
ਹਾਂ,
ਗੁੰਡੇ ਤੇ ਹੰਕਾਰੀ ਇਹ ਇੱਕੋ ਪਾਰਟੀ ਨੂੰ ਕਹਿੰਦੇ ਹੋ ਕਿ ਦੂਜੀ ਕਿਸੇ 'ਚ ਵੀ ਹੈਗੇ ਆ?
ਜਿਹੜੇ ਬੰਦੇ ਹਰ ਬੰਦੇ ਦੇ ਕੰਨ ਨੂੰ ਟੈਲੀਫੋਨ ਲਵਾ ਦਿੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਪਰ ਜੇ ਲੋਕ ਤੁਹਾਨੂੰ ਵੋਟ ਪਾ ਦੇਣਗੇ, ਤੁਹਾਨੂੰ ਜਿਤਾ ਦੇਣਗੇ, ਤਾਂ ਫੇਰ ਕਾਲਾਂ ਆਉਣੋਂ ਰੁਕ ਜਾਣਗੀਆਂ ਬਾਜਵਾ ਸਾਹਿਬ? ਤੁਸੀਂ ਕੀ ਕਰ ਲਓਗੇ ਇਹਨਾਂ ਦਾ?
ਜਦੋਂ ਪੰਜਾਬ ਦੇ ਵਿੱਚ ਹਾਲਾਤ ਵਿਗੜੇ ਸੀ, ਸੁਧਾਰਿਆ ਕਾਂਗਰਸ ਨੇ ਸੀ? ਕਿਹਨੇ ਸੁਧਾਰਿਆ ਸੀ? ਇਹ ਗਿੱਧੇ ਭੰਗੜੇ ਕਿਸ ਤਰ੍ਹਾਂ ਸ਼ੁਰੂ ਹੋਏ ਬਾਅਦ? They are all outsiders. Akali Dal the candidate is outsider. Waris Punjab the candidate is outsider.
Akali Dal ਵਾਲੇ ਇੱਕ ਗੱਲ ਕਹਿੰਦੇ ਆ, ਕਹਿੰਦੇ ਕਿ ਕਾਂਗਰਸ ਤੀਜੇ ਨੰਬਰ ਦੇ ਲਈ ਸਟਰਗਲ ਕਰ ਰਹੀ ਹੈ, ਲੜਾਈ ਸਾਡੇ 'ਚ ਤੇ ਆਮ ਆਦਮੀ ਪਾਰਟੀ ਦੇ ਦਰਮਿਆਨ ਹੈ।
ਦੁਸ਼ਮਣ ਬਾਤ ਕਰੇ ਅਨਹੋਣੀ, ਟਾਈਮ ਤੇ ਆ ਲੈਣ ਦਿਓ, ਇਹ ਤਾਂ 10 ਦਿਨ ਰਹਿ ਗਏ, 14 ਨੂੰ ਰਿਜ਼ਲਟ ਆ ਹੀ ਜਾਣਾ। ਤੁਸੀਂ ਆਪੇ ਕਹਿਣਾ ਕਿ ਹੁਣ ਫੋਨ ਕਰ ਰਹੇ, ਹੁਣ ਸੁਖਬੀਰ ਸਿੰਘ ਜੀ ਫੋਨ ਨਹੀਂ ਚੁੱਕਦੇ।
ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਪੰਜਾਬ ਦੀ ਸਿਆਸੀ ਸਥਿਤੀ ਖਾਸ ਤੌਰ ਤੇ ਚੋਣਾਂ ਨੂੰ ਲੈ ਕੇ ਕੁਝ ਇਸ ਤਰ੍ਹਾਂ ਦੀ ਬਣੀ ਹੋਈ ਹੈ ਕਿ ਇੱਕ ਅਖੌਤ ਬੋਲੀ ਜਾਂਦੀ ਸੀ ਕਿ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਤੋਂ ਬਾਅਦ ਲਗਾਤਾਰ ਇੱਕ ਜ਼ਿਮਨੀ ਚੋਣ ਪੈਦਾ ਹੋ ਰਹੀ ਹੈ। ਹਾਲਾਂਕਿ ਬੜਾ ਅਨਫੋਰਚੂਨੇਟ ਸੀਗਾ ਕਿ ਇੱਥੋਂ ਦੇ ਮੌਜੂਦਾ ਵਿਧਾਇਕ ਦਾ ਦੇਹਾਂਤ ਹੋ ਜਾਂਦਾ ਤੇ ਫਿਰ ਉਪ ਚੋਣ ਪੈਦਾ ਹੁੰਦੀ ਹੈ। ਸਾਰੀਆਂ ਸਿਆਸੀ ਜਮਾਤਾਂ ਇਹਦੇ ਲਈ ਤਿਆਰੀ ਕਰ ਰਹੀਆਂ ਨੇ। ਤਰਨਤਾਰਨ ਇਸ ਵਕਤ ਅਸੀਂ ਬੈਠੇ ਹਾਂ, ਸਾਡੇ ਨਾਲ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਾਂਗਰਸ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ, ਕਾਂਗਰਸ ਇਸ ਇਲੈਕਸ਼ਨ ਨੂੰ ਕਿਵੇਂ ਵੇਖਦੀ ਹੈ, ਕਿਉਂਕਿ ਬਹੁਗਿਣਤੀ ਸਿਆਸੀ ਬੁੱਧੀਜੀਵ ਇਹ ਗੱਲ ਮੰਨਦੇ ਨੇ ਕਿ 2027 ਦਾ ਜਿਹੜਾ ਨੈਰੇਟਿਵ ਹੈ ਉਹ ਇਹ ਚੋਣ ਹੀ ਸੈੱਟ ਕਰੇਗੀ। ਪ੍ਰਤਾਪ ਬਾਜਵਾ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਨੇ ਔਰ ਗਰਾਊਂਡ ਤੇ ਕੀ ਚੱਲ ਰਿਹਾ, ਉਹਨਾਂ ਨਾਲ ਵਿਸਥਾਰਤ ਚਰਚਾ ਕਰਦੇ ਹਾਂ। ਬਾਜਵਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
Thank you Sodhi ਸਾਹਿਬ, ਕੀ ਹਾਲ?
ਬਾਜਵਾ ਸਾਹਿਬ, ਮਾਹੌਲ ਕੀ ਹੈ ਇਸ ਵਕਤ ਤਰਨਤਾਰਨ ਦਾ?
ਇਹ ਵੇਖੋ, ਮਾਹੌਲ ਅਜੇ ਬਣ ਰਿਹਾ। ਇੱਕ ਪਾਸੇ ਦਹਿਸ਼ਤ ਹੈ, ਤੁਸੀਂ ਸਮਝਦੇ ਹੋ ਜੀ। ਦੋ ਇਹੋ ਜਿਹੀਆਂ ਜਮਾਤਾਂ ਨੇ ਜਿਹੜੀਆਂ ਵੋਟ ਹੱਥ ਜੋੜ ਕੇ ਨਹੀਂ ਮੰਗਦੀਆਂ, ਉਹ ਡਰ ਦੇ ਆਧਾਰ ਤੇ ਮੰਗਦੀਆਂ ਨੇ, ਦਹਿਸ਼ਤ ਦੇ ਆਧਾਰ ਤੇ ਮੰਗਦੀਆਂ ਨੇ।
ਤੋ ਇਸ ਗੱਲ ਕਾਰਨ ਜਿਹੜਾ ਆਮ ਤਰਨਤਾਰਨ ਦਾ ਵੋਟਰ ਹੈ, ਉਹਦੇ ਵਿੱਚ ਬਹੁਤ ਭਾਰੀ ਦਹਿਸ਼ਤ ਹੈ। ਜਿਸ ਤਰ੍ਹਾਂ ਵੇਖੋ ਰਮਨ ਜੀ, ਸਾਰਿਆਂ ਨਾਲੋਂ ਪਹਿਲੇ ਜਿਹੜਾ 1980 ਤੋਂ ਲੈ ਕੇ 93, 94, 1992, 93, 94 ਤੱਕ ਦਾ ਦੌਰ ਸੀ, ਪੰਜਾਬ ਜਦੋਂ 14 ਤੋਂ 15 ਸਾਲ ਬਹੁਤ ਹੀ ਮਾੜੇ ਹਾਲਾਤ ਰਹੇ ਨੇ, ਤਾਂ ਸਾਰਿਆਂ ਨਾਲੋਂ ਵੱਡਾ ਐਪੀ ਸੈਂਟਰ ਤਰਨਤਾਰਨ ਜ਼ਿਲ੍ਹਾ ਸੀ।
ਜੀ
ਤਰਨਤਾਰਨ ਸ਼ਹਿਰ ਤੇ ਤਰਨਤਾਰਨ ਜ਼ਿਲ੍ਹਾ ਮਹੀਨੇ ਵਿੱਚ 15 ਦਿਨ ਬੰਦ ਰਹਿੰਦਾ ਸੀ।
ਜੀ।
ਕਿਸੇ ਨਾ ਕਿਸੇ ਦੀ ਕਾਲ ਆ ਜਾਣੀ ਕਿ ਬਾਜ਼ਾਰ ਬੰਦ ਕਰ ਦੋ, ਕਰ ਦੇਣੇ, ਤੇ ਦੁਕਾਨਾਂ 6 ਵਜੇ ਖੁੱਲ੍ਹ ਕੇ ਤੇ 5 ਵਜੇ ਬੰਦ ਹੋ ਜਾਂਦੀਆਂ ਸੀ।
ਠੀਕ ਹੈ।
ਸਮਝੋ 6 ਘੰਟਿਆਂ ਦੀ ਇੱਕ ਵਿੰਡੋ ਸੀ ਖੁੱਲ੍ਹੀ, ਜਿਹਦੇ ਵਿੱਚ ਤੁਸੀਂ ਜੇ ਕੁਝ ਖਰੀਦਣਾ ਜਾਂ ਵੇਚਣਾ ਤਾਂ ਤੁਸੀਂ ਕਰ ਸਕਦੇ ਹੋ। ਤੋ ਇਸ ਗੱਲ ਕਾਰਨ ਸਿਮਿਲਰ ਹਾਲਾਤ ਆ ਪਿਛਲੇ 4 ਸਾਲ ਦੇ ਵਿੱਚ ਮੌਜੂਦਾ ਸਰਕਾਰ ਦੀ ਇਨਐਫੀਸ਼ੀਐਂਸੀ ਕਾਰਨ, ਕਿਉਂਕਿ ਕੰਪਲੀਟ ਇਸ ਟਾਈਮ ਪੰਜਾਬ ਦੇ ਵਿੱਚ break down of law and order ਹੈ। ਇੰਨੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੈ, ਹਰ ਦੂਸਰੇ ਦਿਨ ਕਿਸੇ ਨਾ ਕਿਸੇ ਨੂੰ ਗੋਲੀਆਂ ਮਾਰ ਦਿੱਤੀ ਜਾਂਦੀਆਂ, ਫਿਰੌਤੀਆਂ ਦੇ ਟੈਲੀਫੋਨ ਹਰ ਤੀਸਰੇ ਬੰਦੇ ਨੂੰ। ਇੱਥੇ ਤੁਸੀਂ ਆਪਣੇ ਆਪ ਤੁਸੀਂ ਪਤਾ ਕਰਿਓ, ਹਜ਼ਾਰਾਂ ਉਹ ਨੇ ਜਿਹੜੇ ਇਹ ਫਿਰੌਤੀ ਦੇ ਟੈਲੀਫੋਨ ਤੇ ਚਿੱਠੀਆਂ ਦਾ ਆਪਣੇ ਆਪ ਹੀ ਪੈਸੇ ਦੇ ਕੇ ਤੇ ਆਪਣੀ ਜਾਨ ਬਚਾ ਰਹੇ ਨੇ, ਪੁਲਿਸ ਤੱਕ ਕੰਪਲੇਂਟ ਤੱਕ ਵੀ ਨਹੀਂ ਆ ਰਹੀ ਜੀ।
ਅੱਛਾ, ਤੁਹਾਡੇ ਬੰਦਿਆਂ ਨੂੰ ਵੀ ਆ ਰਹੀਆਂ?
ਨਹੀਂ, ਇਕੱਲਾ ਮੇਰਾ ਆਦਮੀ ਨਹੀਂ ਜੀ, ਤਰਨਤਾਰਨ ਦੇ ਵਿੱਚ ਤੇ ਹਰ ਆਦਮੀ ਸਾਡਾ ਹੀ ਹੈ ਜੀ। ਕੋਈ ਇਹੋ ਜਿਹਾ ਬੰਦਾ ਹੈ ਨਹੀਂ ਜਿਹੜਾ ਸਾਡਾ ਨਾ ਹੋਏ। ਕਿਉਂ ਪੰਜਾਬੀ ਨੇ, ਮੈਂ ਉਸ ਹਿਸਾਬ ਨਾਲ ਕਰਨਾ, ਮੈਂ ਵੋਟਾਂ ਦੇ ਆਧਾਰ ਤੇ ਨਹੀਂ ਗੱਲ ਕਰ ਰਿਹਾ। ਹਰ ਪੰਜਾਬੀ ਨੂੰ, ਹਰ ਸਿੱਖ ਨੂੰ ਕਾਲ ਆ ਰਹੀ, ਹਰ ਹਿੰਦੂ ਨੂੰ ਆ ਰਹੀ, ਹਰ ਦਲਿਤ ਭਾਈਚਾਰੇ ਵਾਲੇ ਨੂੰ ਆ ਰਹੀ, ਹਰ ਪੜ੍ਹੇ ਲਿਖੇ ਨੂੰ ਆ ਰਹੀ ਹੈ, ਹਰ ਉਸ ਵਿਅਕਤੀ ਨੂੰ ਆ ਰਹੀ ਜਿਹਦੇ ਮੁੰਡੇ, ਜਿਹਦੇ ਆਪਣੇ ਬੇਟੇ ਬਾਹਰ ਮਿਹਨਤ ਕਰ ਰਹੇ ਨੇ, ਅੱਜ ਕੰਮ ਚੰਗਾ ਕਰ ਰਹੇ ਨੇ। ਇੱਥੋਂ ਬੈਠੇ ਉਹਨਾਂ ਦਹਿਸ਼ਤਗਰਦਾਂ ਨੂੰ ਪਤਾ ਹੈ ਕਿ ਇਹਨਾਂ ਦੇ ਲੜਕੇ Canada, America, Australia, New Zealand ਜਾਂ ਯੂਰਪੀਅਨ ਯੂਨੀਅਨ ਚੰਗਾ ਕੰਮ, ਉਹਨੂੰ ਪੈਸੇ ਮੰਗ ਰਹੇ ਨੇ ਜੀ। ਤੋ ਮੈਂ ਸਮਝਦਾ ਕਿ ਦਹਿਸ਼ਤ ਉਸੇ ਲੈਵਲ ਤੇ, ਕਿਉਂਕਿ ਅਸੀਂ ਤੇ ਪੁਰਾਣੇ ਹਾਲਾਤ ਵੀ ਵੇਖੇ ਨੇ, ਖੁਦ ਵੀ ਇਸੇ ਦੌਰ ਚੋਂ ਗੁਜ਼ਰੇ ਹਾਂ।
ਜੀ।
ਸੋ ਇਸ ਟਾਈਮ ਜਿਹੜਾ ਵੱਡਾ ਵੋਟ ਹੈ, ਲੋਕ ਸ਼ਾਂਤ ਨੇ, ਬਟ ਮੈਨੂੰ ਪੂਰਨ ਆਸ ਹੈ ਕਿ ਲੋਕ ਐਤਕੀ ਫੈਸਲਾ ਕਰਨਗੇ ਕਿ ਕਾਰੋਬਾਰ ਚਲਾਉਣਾ ਕਿ ਗੋਲੀ ਚਲਾਣੀ ਹੈ।
ਪਰ ਜੇ ਲੋਕ ਤੁਹਾਨੂੰ ਵੋਟ ਪਾ ਦੇਣਗੇ, ਤੁਹਾਨੂੰ ਜਿਤਾ ਦੇਣਗੇ, ਤਾਂ ਫੇਰ ਕਾਲਾਂ ਆਉਣੋਂ ਰੁਕ ਜਾਣਗੀਆਂ ਬਾਜਵਾ ਸਾਹਿਬ? ਤੁਸੀਂ ਕੀ ਕਰ ਲਓਗੇ ਇਹਨਾਂ ਦਾ?
ਰਮਨ ਜੀ, ਇੱਕ ਮੇਰੀ ਗੱਲ ਸੁਣ ਲਿਓ, ਸਾਡੀ ਸਰਕਾਰ ਆ ਲੈਣ ਦਿਓ। ਪੰਜਾਬ ਪਹਿਲੇ ਜਦੋਂ ਪੰਜਾਬ ਦੇ ਵਿੱਚ ਹਾਲਾਤ ਵਿਗੜੇ ਸੀ, ਸੁਧਾਰਿਆ ਕਾਂਗਰਸ ਨੇ ਸੀ, ਕਿਹਨੇ ਸੁਧਾਰਿਆ ਸੀ? ਇਹ ਗਿੱਧੇ ਭੰਗੜੇ ਕਿਸ ਤਰ੍ਹਾਂ ਸ਼ੁਰੂ ਹੋਏ ਬਾਅਦ 'ਚ? ਇਹ ਅੱਜ ਵਿਆਹਾਂ ਦੇ ਵਿੱਚ ਡੀਜੇ ਲਾ ਕੇ ਨਾਚ ਸ਼ਾਦੀਆਂ ਕਿੱਥੋਂ ਸ਼ੁਰੂ ਹੋਈਆਂ ਜੀ? ਮੈਨੂੰ ਤੇ ਇਹ ਵੀ ਦਿਨ ਪਤਾ ਕਿ ਇੱਕ ਟਾਈਮ ਇਹੋ ਜਿਹਾ ਸੀ ਕਿ 11 ਤੋਂ ਵੱਧ ਕੋਈ ਸ਼ਾਦੀ ਤੇ ਨਹੀਂ ਸੀ ਜਾ ਸਕਦਾ। ਡਰੈਸ ਕੋਡ ਦਿੱਤਾ ਗਿਆ ਸੀ, ਮੈਨਿਊ ਦਿੱਤਾ ਗਿਆ ਸੀ ਕਿ ਇਕੱਲੀਆਂ ਦੋ ਡਿਸ਼ਸ ਆਹੀ ਚੱਲ ਸਕਦੀਆਂ ਨੇ। ਤੇ ਇਸ ਟਾਈਮ ਆਜ਼ਾਦਾਨਾ, ਇਸ ਸ਼ਹਿਰ ਨੂੰ ਇੱਕ ਛੋਟਾ ਜਿਹਾ ਕਸਬਾ ਹੁੰਦਾ ਸੀ, ਅੱਜ ਬਿਹਤਰੀਨ ਸ਼ੋਰੂਮ ਬਣੇ ਨੇ।
ਤੁਸੀਂ ਦੋ ਪਾਰਟੀਆਂ ਦਾ ਜ਼ਿਕਰ ਕੀਤਾ, ਪਹਿਲੀ ਤਾਂ ਸੱਤਾ ਧਿਰ ਹੋ ਗਈ ਆਮ ਆਦਮੀ, ਦੂਜੀ ਕਿਹੜੀ ਹੈ?
ਕਿਹੜੀ ਜੀ?
ਤੁਸੀਂ ਕਿਹਾ ਡਰਾ ਧਮਕਾ ਰਹੇ ਆ।
ਨਹੀਂ, ਡਰਾਉਣ ਧਮਕਾਉਣ ਵਾਲੀਆਂ, ਵੇਖੋ, ਇੱਕ ਮੇਰੀ ਗੱਲ ਇੱਕ ਚੰਗੀ ਤਰ੍ਹਾਂ ਸਮਝੋ, ਜਿਹੜਾ ਐਮਐਲਏ ਹੁੰਦਾ ਹੈ ਸੋਢੀ ਸਾਹਿਬ, ਉਹਨੂੰ ਲਾਅ ਮੇਕਰ ਕਿਹਾ ਜਾਂਦਾ ਹੈ। Vidhan Sabha is meant to make laws. ਕਾਨੂੰਨ ਬਣਾਉਣ ਵਾਸਤੇ ਵਿਧਾਨ ਸਭਾ ਹੈ। ਕਾਨੂੰਨ ਤੋੜਨ ਵਾਲਿਆਂ ਵਾਸਤੇ ਇੱਕ ਹੋਰ ਸਭਾ ਬਣੀ ਹੈ, ਉਹ ਵੀ ਕਨਸਟੀਟਿਊਸ਼ਨ ਨੇ ਸਾਡੇ ਪ੍ਰੋਵਾਈਡ ਕੀਤੀ ਹੈ ਜੀ। ਹੁਣ ਇਹ ਹਾਊਸ ਉਹਨਾਂ ਲੋਕਾਂ ਵਾਸਤੇ ਨਹੀਂ ਜਿਹੜੇ ਹਿੰਦੁਸਤਾਨ ਦੀ ਜਿਹੜਾ ਸਾਡਾ ਨੈਸ਼ਨਲ ਫਲੈਗ ਹੈ ਜਾਂ ਸਾਡੀ ਕਨਸਟੀਟਿਊਸ਼ਨ, ਉਹਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਜਿਹੜੇ ਲੋਕਾਂ ਨੂੰ ਧਮਕਾ ਰਹੇ ਨੇ, ਡਰਾ ਰਹੇ ਨੇ, ਤੁਹਾਨੂੰ ਪਤਾ ਹੀ ਹੈ ਜੀ। ਮੈਨੂੰ ਬਹੁਤ ਅਫਸੋਸ ਹੈ ਕਿ ਬੜੀਆਂ ਪੁਰਾਣੀਆਂ ਜਮਾਤਾਂ ਨੇ ਕੁਝ ਇਹੋ ਜਿਹੇ ਕੈਂਡੀਡੇਟ ਅਡਾਪਟ ਕਰ ਲਏ ਜਿਹੜੇ ਨਹੀਂ ਸੀ ਕਰਨੇ ਚਾਹੀਦੇ, ਜਿਨ੍ਹਾਂ ਦਾ ਲੌਂਗ ਟਰਮ ਉਹਨਾਂ ਪਾਰਟੀਆਂ ਨੂੰ ਬਹੁਤ ਭਾਰੀ ਨੁਕਸਾਨ ਹੋਏਗਾ। ਆ ਜਿਹੜੀ ਤੀਜੀ ਜਮਾਤ, ਇਹਦੀ ਤੇ ਗੱਲ ਹੀ ਪਾਰਟੀ, ਵੇਖੋ, ਮੈਂ ਤੁਹਾਨੂੰ ਇਹ ਸਾਫ਼ ਤੌਰ ਕਹਿ ਦੇਵਾਂ, ਇਸ ਟਾਈਮ ਲੋਕਾਂ ਨੇ ਆਪ ਨੂੰ ਆਪਣਾ ਹੱਥ ਸਾਫ਼ ਕਰ ਲਿਆ ਜੀ। ਆਪ ਨੂੰ ਹਰ ਵਰਗ ਅੱਜ ਬਕਾਇਦਾ ਤੌਰ ਹਰਾਣਾ ਚਾਹੁੰਦਾ, ਇਹਨਾਂ ਨੂੰ ਇੱਥੋਂ ਤੋਰ ਦੇਣਾ ਚਾਹੁੰਦਾ। People are sick of the AAP. ਹਰ ਪਾਸਿਓਂ ਫੇਲਡ ਗਵਰਨਮੈਂਟ। ਵੇਖੋ, ਜਦੋਂ ਕਿਸੇ ਦੀ ਜ਼ਿੰਦਗੀ ਮਹਿਫੂਜ਼ ਹੀ ਨਹੀਂ, ਜਦੋਂ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ, ਜਦੋਂ ਤੁਹਾਡੇ ਸਵੇਰੇ ਬੱਚੇ ਸਕੂਲ ਜਾਂਦੇ ਨੇ, ਸ਼ਾਮ ਨੂੰ ਮਾਵਾਂ ਜਿਹੜੀਆਂ ਨੇ ਦਰਵਾਜ਼ਿਆਂ ਦੇ ਬਾਹਰ ਘਰਾਂ ਤੇ ਖਲੋਤੀਆਂ ਰਹਿੰਦੀਆਂ ਕਿ ਸੁੱਖ ਸਾਂਦੀ ਵਾਪਸ ਆ ਜਾਣ, ਤੁਹਾਡੇ ਬੱਚੇ ਨੌਕਰੀਆਂ ਜਾਂਦੇ ਨੇ, ਤਾਂ ਇਸ ਗੱਲ ਕਾਰਨ ਮੈਨੂੰ ਪੂਰਨ ਆਸ ਹੈ ਇਸ ਟਾਈਮ ਤਰਨਤਾਰਨ ਇੱਕ ਤੁਹਾਨੂੰ ਬਿਲਕੁਲ ਹੀ ਅਜੀਬੋ ਗਰੀਬ ਰਿਜ਼ਲਟ ਦੇਗਾ। ਜੋ ਪ੍ਰੈਸ ਵਾਲੇ ਬਾਹਰ ਵਿਚਾਰ ਰਹੇ ਨੇ, ਜੋ ਸਰਕਾਰ ਦੀਆਂ ਇੰਟੈਲੀਜੈਂਸ ਏਜੰਸੀਆਂ ਵਿਚਾਰ ਰਹੀਆਂ ਨੇ, ਇਹਦੇ ਉਲਟ ਹੋਏਗਾ। ਐਤਕੀ ਲੋਕ ਸ਼ਾਂਤੀ ਨੂੰ, ਪੀਸ ਨੂੰ ਵੋਟ ਪਾਣਗੇ। ਇਹ ਜਿਹੜਾ ਗੈਂਗਸਟਰਿਜ਼ਮ ਹੈ, ਜਿਹੜਾ ਲੋਕਾਂ ਨੂੰ ਧਮਕਾਣਾ ਤੇ ਡਰਾਣਾ, ਇਹਨੂੰ ਵੋਟ ਨਹੀਂ ਪਏਗੀ। So this is basically vote either for business or for a bullet, ਜਾਂ ਵਪਾਰ ਤੇ ਜਾਂ ਗੋਲੀ। ਇਹਦੇ ਵਿੱਚ ਲੋਕਾਂ ਨੂੰ ਵੇਖੋ, ਐਂਡ ਮੈਂ ਸਮਝਦਾ ਬੜੀ ਵੱਡੀ ਇਹ ਤੇ ਕੁਦਰਤੀ ਮੌਕਾ ਆ ਗਿਆ। ਸੋਹਲ ਸਾਹਿਬ ਨਾ ਜਾਂਦੇ, ਮੌਕਾ ਨਹੀਂ ਸੀ ਆਣਾ। ਅੱਜ ਮੌਕਾ ਆ ਗਿਆ ਕਿ ਤੁਸੀਂ ਵੋਟਾਂ ਦੇ ਜ਼ਰੀਏ ਫੈਸਲਾ ਕਰੋ ਕਿ ਕੀ ਤੁਸੀਂ ਇੱਥੇ ਕੋਈ ਤਾਲਿਬਾਨੀ ਚਾਹੁੰਦੇ ਹੋ?
ਤੁਸੀਂ ਕਹਿ ਰਹੇ ਹੋ ਸੱਤਾ ਧਿਰ ਫੇਲ ਹੈ, ਫਿਰ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ?
ਨਹੀਂ, ਵੇਖੋ, ਮੇਰੀ ਸੁਣ ਲਓ ਇੱਕ ਮਿੰਟ। ਸਾਡਾ ਮੁਕਾਬਲਾ ਉਹਨਾਂ ਲੋਕਾਂ ਨਾਲ ਹੈ ਜਿਹੜੇ ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦੇ, ਜਿਹੜੇ ਲੋਕਾਂ ਨੂੰ ਫਿਰੌਤੀਆਂ ਦੇ ਟੈਲੀਫੋਨ ਕਰਦੇ ਨੇ, ਜਿਹੜੇ ਲੋਕਾਂ ਕੋਲੋਂ ਧੱਕੇ ਨਾਲ ਕਤਲ ਕਰਦੇ ਨੇ। ਸਾਡਾ ਇੱਕ ਬਲਾਕ ਪ੍ਰਧਾਨ ਮਹੀਨਾ ਪਹਿਲੇ ਮਾਰਿਆ ਗਿਆ ਪੱਟੀ ਦਾ। ਅੱਜ ਹਾਲਾਤ ਇਹੋ ਜਿਹੇ ਨੇ ਕਿ ਬਲਾਕ ਪ੍ਰਧਾਨ ਦੇ ਬੇਟਿਆਂ ਨੂੰ ਟੈਲੀਫੋਨ ਆ ਰਹੇ ਕਿ ਆਪਣੇ ਬਾਪ ਦੇ ਕਤਲ ਦਾ ਕੇਸ ਵਿਡਰਾਅ ਕਰੋ, ਨਹੀਂ ਤੁਹਾਨੂੰ ਮਾਰ ਦੇਣਾ। ਚੋਹਲਾ ਸਾਹਿਬ ਦੇ ਪ੍ਰਧਾਨ ਨੂੰ 3 ਦਿਨ ਪਹਿਲੇ ਗੋਲੀਆਂ ਚੱਲੀਆਂ, ਉਹ ਕੁਦਰਤੀ ਬਚਿਆ ਜੀ। ਸਾਡਾ ਇੱਥੇ ਰਟੌਲ ਵਿੱਚ ਸਾਡਾ ਐਕਸ ਸਰਪੰਚ ਹੈ, ਉਹਨੂੰ ਛਾਤੀ ਵਿੱਚ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਉਹਦੇ ਵੱਡੇ ਭਰਾ ਨੂੰ ਗੰਭੀਰ ਰੂਪ 'ਚ ਫੱਟੜ ਕਰ ਦਿੱਤਾ ਗਿਆ ਅਪ੍ਰੈਲ ਦੇ ਮਹੀਨੇ 'ਚ। ਸੋਢੀ ਸਾਹਿਬ, ਅਪ੍ਰੈਲ ਦਾ ਮਹੀਨਾ, ਚੌਥੇ ਮਹੀਨੇ ਤੋਂ ਅੱਜ 10ਵਾਂ ਮਹੀਨਾ, 6 ਮਹੀਨਿਆਂ ਵਿੱਚ ਇਸ ਸਰਕਾਰ ਨੇ ਤੇ ਇੱਥੋਂ ਦੀ ਪੁਲਿਸ ਨੇ ਬੰਦਾ ਗ੍ਰਿਫਤਾਰ ਨਹੀਂ ਕੀਤਾ, ਉਹ ਪਿੰਡ 'ਚ ਫਿਰ ਰਿਹਾ। ਤੇ ਤੁਹਾਨੂੰ ਇੱਕ ਹੋਰ ਹੈਰਾਨੀ ਦੀ ਗੱਲ ਦੱਸਾਂ, ਅੱਜ ਤੋਂ ਮਹੀਨਾ ਪਹਿਲੇ ਸਾਡੇ ਪਿੰਡ ਦੇ ਮਦਈਆਂ ਨੇ ਉਹ ਬੰਦਾ ਗ੍ਰਿਫਤਾਰ ਕਰਵਾਤਾ CIA ਕੋਲੋਂ। CIA ਦੇ ਵਿੱਚ ਇੱਥੇ ਆਇਆ, ਲੋਕਲ MLA ਨੇ, ਜਿਹੜਾ ਇਸ ਮੌਜੂਦਾ ਸਰਕਾਰ ਦਾ MLA, ਉਹਨੇ ਟੈਲੀਫੋਨ ਕਰਕੇ ਕਾਤਲ ਨੂੰ, ਜਿਹਨੇ ਡਬਲ ਸਮਝੋ ਇੱਕ ਸਿੰਗਲ ਬੰਦਾ ਮਾਰਿਆ ਸੀ, ਇੱਕ ਫੱਟੜ ਕੀਤਾ 307, ਉਹ CIA ਚੋਂ ਇੱਥੋਂ ਛੁਡਵਾ ਦਿੱਤਾ ਜੀ। ਕਦੀ ਤੁਸੀਂ ਸੁਣਿਆ ਇਹ ਗੱਲ ਜੀ? ਇਹ ਕਦੀ ਬਾਹਰ ਅਫਗਾਨਿਸਤਾਨ ਚ ਇਹੋ ਜਿਹੀਆਂ ਗੱਲਾਂ ਸੁਣੀਆਂ ਸੀ ਹੁੰਦੀਆਂ ਜੀ?
ਤੁਸੀਂ ਉਮੀਦਵਾਰ ਦੀ ਚੋਣ ਕਿਵੇਂ ਕਰਦੇ ਹੋ? ਤੁਹਾਡੇ ਉਮੀਦਵਾਰ ਦੇ ਬਾਰੇ ਆਪੋਜੀਸ਼ਨ ਕਹਿ ਰਹੀ ਹੈ ਕਿ ਫਰੈਸ਼ਰ ਬੰਦਾ ਬਿਲਕੁਲ ਲੈ ਆਇਆ, ਕਾਂਗਰਸ ਪਾਰਟੀ ਸਿਰਫ ਪੈਸੇ ਵਾਲਾ ਬੰਦਾ ਵੇਖ ਕੇ ਲਿਆਇਆ।
ਰਮਨ ਜੀ,
ਚਰਚਾ ਇਹ ਵੀ ਚੱਲਦੀ ਹੈ, ਕਹਿੰਦੇ ਕਿ ਕਰਨਵੀਰ ਬੁਰਜ ਹੋਰਾਂ ਨੇ ਸੂਟਕੇਸ ਦੇ ਕੇ ਟਿਕਟ ਲਈ ਹੈ। ਇਹ ਆਰਗੈਨਿਕ ਟਿਕਟ ਮਿਲੀ ਹੈ, ਸੂਟਕੇਸ ਨਾਲ ਮਿਲੀ ਹੈ? ਚੋਣ ਕਿਵੇਂ ਹੁੰਦੀ ਹੈ? ਇਹ ਕ੍ਰਾਈਟੇਰੀਆ ਕਿਵੇਂ ਤੈਅ ਕਰਦੇ ਹੋ? ਕੌਣ ਸਿਫਾਰਿਸ਼ ਕਰਦਾ?
ਰਮਨ ਜੀ, ਕਮੇਟੀ ਬਣੀ ਹੈ, ਕਮੇਟੀ ਨੇ ਸਟੱਡੀ ਕੀਤਾ ਹੈ। ਸਾਰੇ ਲੋਕਲ ਜਿਹੜੇ ਪੰਜ ਛੇ ਇੱਥੋਂ ਦੇ ਲੋਕਲ ਕੈਂਡੀਡੇਟ ਸੀ, ਸਾਰਿਆਂ ਦੀ ਮੰਗ ਸੀ ਲੋਕਲਾਈਜ਼ਡ ਕੈਂਡੀਡੇਟ ਹੋਣਾ ਚਾਹੀਦਾ। ਉਸ ਕਮੇਟੀ ਨੂੰ ਜਿਹੜਾ ਵੀ ਹੈੱਡ ਕਰ ਰਿਹਾ ਸੀ, ਕਾਂਗਰਸ ਦਾ ਇੱਕ ਫਾਰਮਰ ਮਿਨਿਸਟਰ ਹੈੱਡ ਕਰ ਰਿਹਾ ਸੀ, ਉਹਦੀ ਹੀ ਜਿਹੜੀਆਂ ਉਹਨੇ ਜੋ ਵੀ ਰਿਪੋਰਟ ਦਿੱਤੀ, ਉਸ ਰਿਪੋਰਟ ਤੇ ਟਿਕਟ ਮਿਲੀ ਹੈ।
ਕਈ ਲੋਕ ਇਹ ਵੀ ਕਹਿੰਦੇ ਨੇ ਬਾਜਵਾ ਸਾਹਿਬ ਦਾ ਬੜਾ ਖਾਸ ਹੈ, ਟਿਕਟ ਬਾਜਵਾ ਸਾਹਿਬ ਦਵਾ ਕੇ ਲਿਆਏ।
ਨਹੀਂ, ਤੁਸੀਂ ਗੱਲ ਨਹੀਂ ਸਮਝਦੇ, ਮੇਰੇ ਤੇ ਸਾਰੀ ਕਾਂਗਰਸ ਹੀ ਖਾਸ ਹੈ ਜੀ। ਮੈਂ ਤੇ 50 ਸਾਲ ਦਾ ਕਾਂਗਰਸ, ਮੈਂ ਯੂਥ ਦਾ ਪ੍ਰਧਾਨ ਰਿਹਾ, ਮੈਂ ਸੀਨੀਅਰ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, ਚਾਰ ਚੀਫ ਮਿਨਿਸਟਰਾਂ ਦੇ ਨਾਲ ਮੈਂ ਮਿਨਿਸਟਰ ਰਿਹਾ, ਤੇ ਮੇਰਾ ਇੱਥੇ ਕਾਂਗਰਸ 'ਚ ਕਿਹੜਾ ਇਹੋ ਜਿਹਾ ਬੰਦਾ ਜਿਹੜਾ ਮੇਰਾ ਖਾਸ ਨਾ ਹੋਏ? ਬਟ ਇਹ ਟਿਕਟ ਜਿਹੜੀ ਹੈ, ਬਿਲਕੁਲ ਮੇਰਾ ਵੀ ਅਜ਼ੀਜ਼ ਹੈ, ਮੈਂ ਇਸ ਗੱਲ ਤੋਂ ਦੋ ਰਾਏ ਨਹੀਂ ਨੇ। I own it up, ਅਜ਼ੀਜ਼ ਹੈ, ਪਪੂਲਰ ਹੈ, ਤੇ ਤੁਹਾਨੂੰ ਰਿਜ਼ਲਟ ਜਿੱਦਣ ਅਚੰਭੇ ਵਾਲਾ ਨਿਕਲੇਗਾ, ਉਦੋਂ ਤੁਸੀਂ ਆਪਣੇ ਆਪ ਹੀ ਵੇਖੋਗੇ ਇੱਥੇ ਬਣਿਆ ਕੀ ਹੈ।
ਤੁਸੀਂ ਮੰਨਦੇ ਹੋ ਤੁਹਾਡਾ ਕੈਂਡੀਡੇਟ ਧਨਾੜਵੰਤ ਜ਼ਰੂਰ ਹੈ ਪਰ ਲੀਡਰ ਨਹੀਂ ਹੈ?
ਨਹੀਂ, ਧਨਾਢਵੰਤ ਵੀ ਹੈ, ਬਟ ਇਮਾਨਦਾਰ ਵੀ ਹੈ, ਸ਼ਰੀਫ ਵੀ ਹੈ, ਖਾਨਦਾਨੀ ਵੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹਦਾ ਬਾਪ ਕਾਂਗਰਸਮੈਨ ਰਿਹਾ, ਲੋਕਾਂ ਵਿੱਚ ਪਪੂਲਰ ਸੀ।
ਜੀ।
ਇਹਦਾ ਗ੍ਰੈਂਡਫਾਦਰ 25 ਸਾਲ, ਇਹਦਾ ਗ੍ਰੈਂਡਫਾਦਰ 25 ਸਾਲ ਬਲਾਕ ਸੰਮਤੀ ਝੁਬਾਲ ਦਾ ਯੂਨੈਨਿਮਸ ਅਨਅਪੋਜ਼ਡ ਚੇਅਰਮੈਨ ਰਹੇ ਨੇ, 25 ਸਾਲ ਚੇਅਰਮੈਨ ਰਹੇ। ਤੇ ਇਹਦਾ ਗ੍ਰੈਂਡਫਾਦਰ ਜਿਹੜਾ ਸੀ ਸਰ ਜਵਾਹਰ ਸਿੰਘ ਬੁਰਜ, ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਨਹੀਂ ਆਈ, 1920 ਦੇ ਵਿੱਚ ਹੋਂਦ 'ਚ ਆਈ। ਉਸ ਤੋਂ ਪਹਿਲੇ 15 ਸਾਲ ਸ੍ਰੀ ਦਰਬਾਰ ਸਾਹਿਬ ਦੀ ਜਿਹੜੀ ਲੋਕਲ ਮੈਨੇਜਮੈਂਟ ਕਮੇਟੀ ਸੀ, ਇਹਨਾਂ ਦੇ ਗ੍ਰੈਂਡਫਾਦਰ ਜਵਾਹਰ ਸਿੰਘ ਉਹਦੇ ਪ੍ਰਧਾਨ ਸਨ, ਪ੍ਰਧਾਨ ਰਹਿ ਚੁੱਕੇ ਨੇ।
ਜਿਹੜੀ ਗੁਰੂ ਰਾਮਦਾਸ ਸਰਾਂ ਦੀ ਸੇਵਾ ਹੈ, ਉੱਥੇ ਨੀਂਹ ਪੱਥਰ ਸਰਦਾਰ ਜਵਾਹਰ ਸਿੰਘ ਦਾ ਲੱਗਾ।
ਅਕਾਲੀ ਦਲ ਦਾ ਕਹਿਣਾ ਕਿ ਸਾਡਾ ਉਮੀਦਵਾਰ ਤਾਂ ਧਰਮੀ ਫੌਜੀ ਪਰਿਵਾਰ ਹੈ, ਲੋਕ ਇਹਦੇ ਨਾਲ ਖੜਨ।
ਵੇਖੋ ਮੇਰੀ ਰਮਨ ਜੀ, ਮੈਂ ਇਸ ਦਲੀਲ ਅਪੀਲ 'ਚ ਨਹੀਂ ਪੈਣਾ।
ਜੀ।
ਉਹਨਾਂ ਦਾ ਕੈਂਡੀਡੇਟ ਕੌਣ ਹੈ? They are all outsiders. Akali Dal the candidate is outsider, Waris Punjab the candidate is outsider, our candidate is insider. Tarn Taran ਹਲਕੇ ਦਾ ਸ਼ਰੀਫ ਆਦਮੀ ਹੈ। ਪੈਸੇ ਹੋਣੇ ਕੋਈ ਮਾੜੀ ਗੱਲ ਹੈ ਜੀ? ਤੁਸੀਂ ਮੈਨੂੰ ਤਾਂ ਧਨਾਢ ਹੋਣਾ ਕੋਈ ਮਾੜੀ ਗੱਲ ਹੈ? ਕੀ ਆਪ ਦਾ ਕੈਂਡੀਡੇਟ ਘੱਟ ਹੈ, ਇਹਦੇ ਕੋਈ ਪੈਸਿਆਂ ਦੀ ਕਮੀ ਹੈ ਜੀ ਕਿਸੇ ਗੱਲ ਦੀ? ਪਾਰਟੀ ਨੇ ਚੂਜ਼ ਕੀਤਾ, ਪਾਰਟੀ ਦੇ ਆਪਣੇ ਕ੍ਰਾਈਟੇਰੀਆ ਨੇ। ਐਂਡ ਇਹ ਵੀ ਮੈਂ ਤੁਹਾਨੂੰ ਦੱਸਾਂ, ਜਿਹੜੀ ਇਹ ਮੈਂ ਇੱਕ ਅਫੀਸ਼ੀਅਲ ਤੁਹਾਡੀ ਜਾਂ ਮੀਡੀਆ ਜਿਹੜੀ ਹੈ, ਇਹ ਜਿਹੜੀ ਇਸ ਕਿਸਮ ਦੀ ਗੱਲਬਾਤ ਚਲਾਉਂਦੀ ਹੈ, they would be proven wrong, I am sure. ਜਿਹੜਾ ਸਾਡਾ ਕਾਂਗਰਸ ਦਾ ਕੈਂਡੀਡੇਟ ਹੈ, ਇਹਨੂੰ ਲੋਕ ਪਸੰਦ ਵੀ ਕਰਦੇ ਨੇ। ਮੈਂ ਸਾਰੀ ਜਗ੍ਹਾ, ਭਾਵੇਂ ਸ਼ਹਿਰ 'ਚ ਗਿਆ, ਪਿੰਡਾਂ 'ਚ ਗਿਆ, ਇੱਕ ਜਗ੍ਹਾ ਉਹਦੀ ਸ਼ਿਕਾਇਤ ਨਹੀਂ ਆਈ। ਸੋ ਔਨ the ਕੰਟਰਰੀ ਹਰ ਆਦਮੀ ਨੇ ਗੱਲ ਕਹੀ ਕਿ ਬਹੁਤ ਚੰਗਾ ਆਦਮੀ ਹੈ, ਵਧੀਆ ਆਦਮੀ ਹੈ, ਸਾਡੇ ਵਿੱਚ ਵਿਚਰਦਾ ਹੈ, ਸ਼ਰੀਫ ਆਦਮੀ। ਸ਼ਰਾਫਤ ਜੇ ਮੈਂ ਸਮਝਣਾ ਕੋਈ ਗੁਨਾਹ ਹੈ ਤੇ ਫਿਰ ਉਹ ਗੁਨਹਗਾਰ ਪੱਕਾ ਹੈ। ਜੇ ਸ਼ਰਾਫਤ ਗੁਨਾਹ ਹੈ ਤੇ ਫਿਰ ਸਾਡਾ ਜਿਹੜਾ ਕੈਂਡੀਡੇਟ ਹੈ, ਫਿਰ ਉਹ ਗੁਨਹਗਾਰ ਜ਼ਰੂਰ ਹੈ।
ਤੁਸੀਂ ਵਾਰਸ ਪੰਜਾਬ ਦੇ ਦਾ ਜ਼ਿਕਰ ਕੀਤਾ, ਮੈਨੂੰ ਤੁਹਾਡੇ ਪ੍ਰਧਾਨ ਸਾਹਿਬ ਦੀ ਸਟੇਟਮੈਂਟ ਚੇਤੇ ਆਉਂਦੀ ਹੈ ਵੀ ਕਹਿੰਦੇ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਅੱਗੋਂ ਫਿਰ ਤਰਸੇਮ ਸਿੰਘ ਹੋਰੀ ਸਟੇਟਮੈਂਟ ਦਿੰਦੇ, ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਖਾਲਿਸਤਾਨ ਦੀ ਗੱਲ ਨਹੀਂ ਕਰਦੇ। ਤੁਸੀਂ ਪ੍ਰਧਾਨ ਦੀ ਇਸ ਸਟੇਟਮੈਂਟ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕੋਈ ਟਿੱਪਣੀ ਕਿਸੇ ਤੇ ਨਹੀਂ ਦੇਣਾ ਚਾਹੂੰਗਾ। ਮੈਂ ਆਪਣੀ ਬਿਆਨ ਦੀ ਟਿੱਪਣੀ ਦੇ ਸਕਦਾ। ਮੈਂ ਕਿਸੇ ਦੀ ਟਿੱਪਣੀ ਦਾ ਨਾ ਕਦੀ ਅਪੋਜ਼ ਕੀਤਾ ਤੇ ਨਾ ਕਦੀ ਇੰਡੋਰਸ ਕੀਤਾ। ਮੈਂ ਜਿਹੜੀ ਆਪਣੀ ਗੱਲ ਕਰਦਾ, ਮੈਂ ਉਹਦਾ ਜਵਾਬ ਦੇ ਸਕਦਾ।
ਪ੍ਰਧਾਨ ਦੀ ਸਟੇਟਮੈਂਟ ਪਾਰਟੀ ਦੀ ਕਲੈਕਟਿਵ ਜ਼ਿੰਮੇਵਾਰੀ ਨਹੀਂ ਹੈ?
ਨਹੀਂ, ਮੇਰੀ ਇੱਕ ਸੁਣ ਲਓ, ਇਹ ਚੀਜ਼ ਪ੍ਰਧਾਨ ਜੀ ਨੂੰ ਪੁੱਛੋ, ਮੈਨੂੰ ਨਾ ਪੁੱਛੋ। ਮੈਂ ਜਿਹੜੀ ਗੱਲ ਕਰਨਾ, ਮੈਂ ਹਰ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੁੰਦੀ ਹੈ। ਸੋ ਮੈਂ ਆਪਣੀ ਸਟੇਟਮੈਂਟ ਦਾ ਆਪ ਜ਼ਿੰਮੇਵਾਰ ਹਾਂ, ਉਹ ਆਪਣੀ ਸਟੇਟਮੈਂਟ ਦੇ ਉਹ ਜ਼ਿੰਮੇਵਾਰ ਨੇ। ਉਹਨਾਂ ਦੀ ਟਿੱਪਣੀ ਲੈਣੀ ਹੈ ਤੇ ਉਹਨਾਂ ਕੋਲੋਂ, ਮੇਰੀ ਸਟੇਟਮੈਂਟ ਤੇ ਲੈਣੀ ਤੇ ਮੇਰੇ ਕੋਲੋਂ।
ਮੈਂ ਸ਼ੁਰੂਆਤ 'ਚ ਹੀ ਗੱਲ ਕੀਤੀ ਹੈ ਕਿ ਲੋਕ ਕਹਿ ਰਹੇ ਨੇ ਕਿ 2027 ਦਾ ਨੈਰੇਟਿਵ ਸੈੱਟ ਕਰੇਗੀ ਇਹ ਜ਼ਿਮਨੀ ਚੋਣ। ਬਾਜਵਾ ਸਾਹਿਬ, ਤੁਸੀਂ ਇਸ ਗੱਲ ਨਾਲ ਕਿੰਨਾ ਕੁ ਇਤਫਾਕ ਰੱਖਦੇ ਹੋ ਕਿ ਵਾਕਈ ਇਹਦੀ ਰਿਫਲੈਕਸ਼ਨ ਜਿਹੜੀ ਹੈ 27 ਤੇ ਬਹੁਤ ਪਵੇਗੀ?
ਦੇਖੋ, ਗੱਲ ਇਸ ਤਰ੍ਹਾਂ ਹੈ, ਹਰ ਇਲੈਕਸ਼ਨ ਦੀ ਛੋਟੀ ਮੋਟੀ ਰਿਫਲੈਕਸ਼ਨ ਤੇ ਪੈਂਦੀ ਪੈਂਦੀ, ਬਟ ਉਦੋਂ ਤੱਕ ਬਹੁਤ ਸਾਰੇ ਨਵੇਂ ਮੁੱਦੇ ਆ ਜਾਣੇ ਨੇ।
ਠੀਕ ਹੈ।
ਕਿਹੜਾ ਰਾਜਾ ਤੇ ਕਿਹਦੀ ਪ੍ਰਜਾ ਉਦੋਂ ਹੋਣੀ ਹੈ, ਕੀ ਕੀ ਇਸ਼ੂਜ਼ ਨੇ। And by elections largely are fought not by political parties or political leaders. ਆ ਜਿਹੜੀ ਇਸ ਟਾਈਮ ਹੈ, ਇਹਨਾਂ ਦੀ ਤੇ ਸਾਰੀ ਲੜਦੀ ਪੁਲਿਸ ਹੈ ਜੀ। ਪੁਲਿਸ ਬੈਠੀ, ਐਡਮਿਨਿਸਟ੍ਰੇਸ਼ਨ ਬੈਠੀ, ਇੱਕ ਇੱਕ ਟੀਚਰ ਬੈਠਾ ਹੈ, ਇੱਕ ਇੱਕ BDPO ਬੈਠਾ ਹੈ, ਇੱਕ ਇੱਕ ਥਾਣੇਦਾਰ ਬੈਠਾ ਹੈ। CIA most active ਹੈ, ਤੁਹਾਨੂੰ ਪਤਾ ਹੈ ਇਸ ਏਰੀਏ ਦੇ ਵਿੱਚ ਪੁਲਿਸ ਦਾ ਬੜਾ ਵੱਡਾ ਯੋਗਦਾਨ ਹੈ ਜੀ। ਲਿਸਟਾਂ ਬਣਾਈਆਂ ਜਾ ਰਹੀਆਂ, ਬੰਦੇ ਚੁੱਕੇ ਜਾ ਰਹੇ, ਕੇਸ ਰਜਿਸਟਰ ਕੀਤੇ ਜਾ ਰਹੇ। You would be, ਤੁਹਾਨੂੰ ਹੋਰ ਛੱਡੋ ਦੱਸ ਲਾਂ, ਇੱਕ ਆਪ ਦਾ ਅਪੋਜ਼ਿੰਗ ਕੈਂਡੀਡੇਟ ਖੜਾ ਹੋ ਗਿਆ। ਜਿਹੜੇ ਪੁਰਾਣੇ ਇੱਥੋਂ ਦੇ ਐਮਐਲਏ ਸਾਹਿਬ ਸਨ, ਉਹਨਾਂ ਦਾ ਨੈਫਿਊ ਹੈ, ਉਹਨਾਂ ਦਾ ਪੀਏ ਰਿਹਾ, ਉਹ ਲੜਕਾ ਖੜਾ ਹੋ ਗਿਆ ਜੀ। ਬਹੁਤ ਸਾਰੇ ਬੰਦਿਆਂ ਤਿਆਰ ਕੀਤਾ ਹੋਣਾ। ਉਹਦੇ ਘਰ ਤੇ ਰੇਡ ਚੱਲ ਰਹੇ ਨੇ, ਉਹਦੇ ਗੋਦਾਮਾਂ ਤੇ ਰੇਡ ਚੱਲ ਰਹੇ ਨੇ, ਉਹਦੀ ਮੰਡੀ ਤੇ ਰੇਡ ਚੱਲ ਰਹੇ ਨੇ। ਤਾਂ ਤੁਸੀਂ ਆਪੇ ਹਿਸਾਬ ਲਾ ਸਕਦੇ ਹੋ ਕਿ ਇਸ ਸਰਕਾਰ ਤੋਂ ਕੀ ਤੁਸੀਂ, ਜੇ ਇੱਕ ਕਾਤਲ ਨੂੰ ਗ੍ਰਿਫਤਾਰ ਕੀਤੇ ਨੂੰ ਸੀਆਈਏ ਦੇ ਵਿੱਚੋਂ ਇੱਕ ਐਕਸ ਐਮਐਲਏ ਦੇ ਕਹਿਣ ਤੇ ਕੈਂਡੀਡੇਟ ਦੇ ਆਪ ਦੇ, ਤੁਸੀਂ ਇੱਕ ਕਾਤਲ ਨੂੰ ਛੱਡ ਸਕਦੇ ਹੋ? ਇੱਥੇ ਕੀ ਤੁਸੀਂ ਇਹਨਾਂ ਦੀ ਕੋਈ ਦਲੀਲ ਅਪੀਲ ਇਸ ਗਵਰਨਮੈਂਟ ਸਾਹਮਣੇ ਚੱਲ ਸਕਦੀ? ਬਟ ਮੈਂ ਸ਼ੋਰ ਹਾਂ, ਵੇਖੋ ਰਮਨ ਜੀ, ਮੇਰਾ ਬਥੇਰਾ ਤਜਰਬਾ ਹੈ। ਤਜਰਬੇ ਦੇ ਬੁਨਿਆਦ ਤੇ ਅਸੀਂ ਜੋ ਭਾਫਿਆ ਇੱਥੋਂ, ਲੋਕ ਇਹਨਾਂ ਨੂੰ ਰਿਜੈਕਟ ਕਰਨਗੇ ਤੇ ਚੰਗੀ ਪਾਰਟੀ, ਜਿਹੜੀ ਪਾਰਟੀ ਪੀਸ ਇੰਸ਼ੋਰ ਕਰਦੀ। ਮੈਂ ਤੁਹਾਨੂੰ ਇੱਕ ਗੱਲ ਅੱਜ ਮੈਂ ਕਹਿ ਸਕਦਾ ਰਮਨ ਜੀ, ਅੱਜ ਤੇ ਭਾਵੇਂ ਨਹੀਂ, ਪਰ ਜਿੱਦਣ ਅਸੀਂ ਸਰਕਾਰ 'ਚ ਆ ਗਏ, ਜੇ ਪਹਿਲੇ ਮਹੀਨੇ 'ਚ ਇੱਕ ਵੀ ਫੋਨ ਉਸ ਤੋਂ ਬਾਅਦ ਕਿਸੇ ਗੈਂਗਸਟਰ ਦਾ ਕਿਸੇ ਨੂੰ ਆ ਗਿਆ, ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ।
ਤੁਸੀਂ ਬਾਜਵਾ ਸਾਹਿਬ ਗੱਲ ਠੀਕ ਹੈ ਕਹਿੰਦੇ ਹੋ, ਤੁਸੀਂ ਪਹਿਲਾਂ ਵੀ ਕਾਂਗਰਸ ਆਉਣ ਤੋਂ ਪਹਿਲਾਂ ਬਹੁਤ ਵੱਡੀਆਂ ਸਟੇਟਮੈਂਟਸ ਦਿੱਤੀਆਂ, ਤੁਸੀਂ ਆਪ ਟਿਕੇ ਰਹੇ ਪਰ ਤੁਹਾਡਾ ਮੁੱਖ ਮੰਤਰੀ ਨਹੀਂ ਟਿਕਿਆ। ਉਸ ਗੱਲ ਦਾ ਮਜ਼ਾਕ ਅੱਜ ਮੁੱਖ ਮੰਤਰੀ ਉਡਾਉਂਦੇ ਨੇ, ਕਹਿੰਦੇ ਬਾਜਵਾ ਸਾਹਿਬ ਕਹਿੰਦੇ ਸੀ ਫਲਾਨੀਆਂ ਨਹਿਰਾਂ ਤੇ ਟੰਗ ਦਿਆਂਗੇ ਫਲਾਨੇ ਨੂੰ, ਫਲਾਨੇ ਨੂੰ ਘਸੀਟ ਕੇ ਲਿਆਵਾਂਗੇ।
ਮੈਨੂੰ ਮੌਕਾ ਨਹੀਂ, ਨਹੀਂ, ਇਹ ਰਮਨ ਜੀ ਇੱਕ ਮਿੰਟ ਮੇਰੀ ਸੁਣੋ, ਜਦੋਂ ਮੈਨੂੰ ਮੌਕਾ ਹੀ ਨਹੀਂ ਮਿਲਿਆ ਘਸੀਟਦਾ ਮੈਂ ਕਿਹਨੂੰ?
ਪਰ ਜੀ
ਮੈਂ ਤੇ ਓਪਨਲੀ ਕਿਹਾ ਕਿ ਭਗਵੰਤ ਮਾਨ ਨੂੰ ਕੀਮਤ ਅਦਾ ਕਰਨੀ ਪਈ। ਮੈਨੂੰ ਮੌਕਾ, ਜੇ ਹੁਣ ਮੈਨੂੰ ਹੀ ਮੌਕਾ ਨਹੀਂ ਮਿਲਦਾ ਤੇ how can I do it?
ਹੁਣ ਵੀ ਇਹ ਸਾਰਾ ਕੁਝ ਤੁਸੀਂ ਮੌਕੇ ਤੇ ਕਰੋਗੇ ਨਾ, ਮੌਕਾ ਮਿਲੂ ਤੁਹਾਨੂੰ।
ਨਹੀਂ, ਜੇ ਮੈਨੂੰ ਮੌਕਾ ਮਿਲੇਗਾ ਤਾਂ ਤਾਂ ਹੀ ਮੈਂ ਕਰੂੰਗਾ ਜੀ, 100% ਕਰਾਂਗਾ। ਮੇਰੀ ਕਮਿਟਮੈਂਟ ਹੈ ਤੁਹਾਡੇ ਨਾਲ। ਜੇ ਮੌਕਾ ਮਿਲਦਾ ਤਾਂ ਹੀ ਤੁਸੀਂ ਕਰ ਸਕਦੇ ਹੋ। ਤੁਸੀਂ ਮੈਨੂੰ ਦੱਸੋ, ਤੁਸੀਂ ਪ੍ਰੂਵ ਕਰਨਾ ਚਾਹੁੰਦੇ you are the best rider, ਤੁਹਾਨੂੰ ਗੱਡੀ ਦਾ ਸਟੀਅਰਿੰਗ ਦਓਗੇ ਤੇ ਪ੍ਰੂਵ ਕਰੋਗੇ? ਬਾਹਰ ਖਲੋਤਾ ਕਿਸ ਤਰ੍ਹਾਂ ਤੁਸੀਂ ਪ੍ਰੂਵ ਕਰ ਸਕਦੇ ਹੋ? ਤੁਸੀਂ ਕਹਿੰਦੇ ਹੋ ਮੇਰੇ ਨਾਲੋਂ ਵੱਡਾ ਕੋਈ ਬੰਦਾ 100 ਮੀਟਰ ਦਾ ਇਹਦੇ ਦੌੜਾਂ ਵਿੱਚ ਹੈ ਨਹੀਂ, ਉਹ ਤੁਸੀਂ ਉਹਨੂੰ ਮੌਕਾ ਦਓਗੇ ਦੌੜਨ ਦਾ ਤਾਂ ਤਾਂ ਹੀ ਹੈ ਨਾ ਜੀ। So time will come, time will come. ਇਹਦਾ ਮਜ਼ਾਕ ਜਿਹੜੇ ਇਹ ਕਰਦਾ ਹੈ ਨਾ, ਇਹਦੀ ਗੱਲ ਤੁਸੀਂ let's not take him with pinch of salt. ਹੈ ਹੀ ਕੁਝ ਨਹੀਂ, ਅਸੀਂ ਇਹਨੂੰ ਮੰਨਦੇ ਹੀ ਕੁਝ ਨਹੀਂ। ਸੀਐਮ ਤੇ ਗਲਤੀ ਨਾਲ ਬਣਿਆ। ਜੋ ਕੁਝ ਅੱਜ ਪੰਜਾਬ ਨੂੰ ਇਹ ਸ਼ਰਮਸਾਰ ਕਰ ਰਿਹਾ ਇੰਟਰਨੈਸ਼ਨਲੀ, ਜੋ ਇਹਦਾ ਅੱਜ ਜੋ ਕੁਝ ਨਿਕਲ ਰਿਹਾ ਇਹਦੇ ਤੇ, ਮੈਂ ਸਮਝਦਾ ਕੋਈ ਚੰਗਾ ਬੰਦਾ ਹੁੰਦਾ ਜੇ ਤੇ ਕੋਈ ਥੋੜੀ ਮੋਟੀ ਵੀ ਕੋਈ ਇੱਜ਼ਤ ਮਾਨ ਮਰਿਆਦਾ ਹੁੰਦੀ, ਇਹਨੂੰ ਕਦੋਂ ਦਾ ਛੱਡ ਦੇਣਾ ਚਾਹੀਦਾ ਸੀ। ਕਿ ਕਿਸ ਕਿਸਮ ਦੇ ਇਹਦੇ ਬਾਰੇ ਇਸ ਟਾਈਮ ਸੋਸ਼ਲ ਮੀਡੀਆ ਤੇ ਚੀਜ਼ਾਂ ਨਿਕਲ ਰਹੀਆਂ ਨੇ। ਸ਼ਰਮ ਨਾਲ ਮਰ ਜਾਣਾ ਚਾਹੀਦਾ। ਇੱਕ ਬੰਦਾ ਮੁੱਖ ਮੰਤਰੀ ਹੋਏ ਸੂਬੇ ਦਾ, ਉਹਦੇ ਬਾਰੇ ਇਸ ਕਿਸਮ ਦਾ ਕੂੜ ਆਏ ਸੋਸ਼ਲ ਮੀਡੀਆ ਤੇ, ਤੇ ਬੰਦਾ ਅਜੇ ਵੀ ਆਰਾਮ ਨਾਲ ਐਨਕਾਂ ਪਾ ਕੇ ਪ੍ਰਚਾਰ ਕਰਦਾ ਫਿਰੇ, ਮੇਰਾ ਖਿਆਲ ਇਸ ਤੋਂ ਵੱਡੀ ਸ਼ਰਮਨਾਕ ਗੱਲ ਕੋਈ ਨਹੀਂ ਹੋ ਸਕਦੀ ਜੀ।
ਭੁੱਲਰ ਵਾਲੇ ਮਸਲੇ ਨੂੰ ਕਿਵੇਂ ਵੇਖਦੇ ਹੋ?
ਹਾਂਜੀ,
ਮਿਸਟਰ ਭੁੱਲਰ ਦੇ ਮਸਲੇ ਨੂੰ ਕਿਵੇਂ ਵੇਖਦੇ ਹੋ, ਜਿਹੜਾ ਘਟਨਾਕ੍ਰਮ ਹੋਇਆ ਪਿਛਲੇ ਦਿਨੀ?
ਭੁੱਲਰ ਦਾ ਮਸਲਾ ਇਹ ਹੈ, ਇਹਦੇ ਨੱਕ ਦਾ ਵਾਲ ਸੀ ਭਗਵੰਤ ਦਾ। ਤੁਸੀਂ ਇਹ ਜਿਹੜਾ ਬੰਦਾ ਹੋਮ ਮਿਨਿਸਟਰ ਹੈ, ਜਿਹੜਾ ਬੰਦਾ ਚੀਫ ਮਿਨਿਸਟਰ ਹੈ, ਜਿਹੜਾ ਉਹਦਾ ਕਲੋਜ਼ੈਸਟ ਆਦਮੀ ਹੈ ਹਰਚਰਨ ਭੁੱਲਰ, ਉਹਦੇ ਘਰ ਚੋਂ 7.5 ਕਰੋੜ ਰੁਪਈਆ ਲੱਭਣਾ, 2.5 ਕਿਲੋ ਸੋਨਾ ਲੱਭਣਾ, 50 ਪ੍ਰਾਪਰਟੀਆਂ ਲੱਭਣੀਆਂ, ਪਤਾ ਨਹੀਂ ਕਿੰਨਾ ਸੋਨਾ ਜ਼ੇਵਰਾਤ ਨਿਕਲਿਆ ਉੱਥੋਂ। ਇਹਦੇ ਨਾਲ ਤਾਂ 100 ਭੁੱਲਰ ਇਹਦੀ ਪੁਲਿਸ ਫੋਰਸ 'ਚ, 100 ਭੁੱਲਰ ਹੋਰ ਇਹਦੇ ਕੋਲ ਜੀ। ਤੇ ਸਾਰੇ ਇਸ ਟਾਈਮ ਰਮਨ ਜੀ, ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ, ਇਹਨਾਂ ਦੇ ਐਮਐਲਏ ਤੇ ਮਿਨਿਸਟਰ ਤੇ ਚੀਫ ਮਿਨਿਸਟਰ ਦਾ ਆਪਣਾ ਦਫ਼ਤਰ, ਇਹਦਾ ਆਪਣਾ ਡਾਇਰੈਕਟ ਮੈਂ ਇਹਨੂੰ ਅਕਿਊਜ਼ ਕਰ ਰਿਹਾ, ਇਸ ਟਾਈਮ ਟੋਟਲ ਲੁੱਟ ਪਾਈ ਇਹਨਾਂ। ਇਹਨਾਂ ਨੂੰ ਪਤਾ ਸੀ ਜਾਣ ਵਾਲੇ ਆ। ਇਹਨਾਂ ਨੇ ਹੁਣ ਝਾੜੂ ਫੜ ਕੇ ਹਰ ਗੁੱਠ ਫਰੋਲਣੇ ਸ਼ੁਰੂ ਕਰ ਦਿੱਤੇ ਕਿ ਕੁਝ ਰਹਿ ਨਾ ਜਾਏ ਇੱਥੇ। ਤੁਹਾਨੂੰ ਪਤਾ 65,000 ਏਕੜ ਕਿਸ ਤਰ੍ਹਾਂ ਵੇਚ ਚੱਲੇ ਸੀ? ਜੇ ਹਾਈ ਕੋਰਟ ਦੇ ਜੱਜ ਨਾ ਉਹਦੇ ਤੇ ਆ ਕੇ ਪਾਬੰਦੀ ਲਾਉਂਦੇ ਤੇ ਵੇਚ ਗਏ ਸੀ। ਹੁਣ ਗਵਰਨਮੈਂਟ ਦੀਆਂ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਪਬਲਿਕ ਵਰਕਸ ਕੋਲ ਨੇ, ਇਰੀਗੇਸ਼ਨ ਡਿਪਾਰਟਮੈਂਟ ਕੋਲ ਨੇ, ਸਕੂਲ ਐਜੂਕੇਸ਼ਨ ਕੋਲ ਨੇ, ਸਾਰੀਆਂ ਦੀਆਂ ਲਿਸਟਾਂ ਬਣਾ ਕੇ ਸਾਰੀਆਂ ਵੇਚਣ ਲਾਈਆਂ ਜੀ। ਓਪਨ ਮਾਈਨਿੰਗ ਇੰਨੇ ਵੱਡੇ ਪੈਮਾਨੇ ਤੇ, ਬਿਲਕੁਲ ਤੁਸੀਂ ਕਿਸੇ ਦਰਿਆ ਚਲੇ ਜਾਓ। ਅੱਛਾ, ਇਸ ਤਰ੍ਹਾਂ ਆ ਮੈਂ ਤੁਹਾਨੂੰ ਚੈਲੰਜ ਕਰਨਾ, ਤੁਸੀਂ ਇਸੇ ਆ ਦਰਿਆ ਜਿਹੜਾ ਹੁਣ ਹਰੀਕੇ ਪੱਤਨ ਵਾਲਾ, ਉੱਥੇ ਪੋਕਲਾਈਨਸ ਹੁਣ ਲੱਗੀਆਂ ਦਰਿਆ ਦੇ ਵਿੱਚ। ਵੇਖੋ, you are one of the leading journalist, ਮੈਂ ਤੁਹਾਨੂੰ ਬੇਨਤੀ ਕਰੂੰਗਾ, ਭਾਵੇਂ ਤੁਹਾਨੂੰ ਸਵੇਰੇ, ਹੁਣ ਤੁਹਾਨੂੰ ਹਨੇਰਾ ਪੈ ਜਾਣਾ, ਤੁਸੀਂ ਸਵੇਰ ਦੇ ਵਕਤ ਮੇਰੇ ਘਰ ਇੱਕ ਗੇੜਾ ਲਾ ਜਾਓ, ਤੁਸੀਂ ਵੇਖੋ ਇੱਥੇ ਘੱਟ ਤੋਂ ਘੱਟ 20 ਪੋਕਲਾਈਨਾਂ ਇਸ ਟਾਈਮ ਵੀ ਚੱਲ ਰਹੀਆਂ ਰਾਤ, ਜਦੋਂ ਦਰਿਆ ਦੇ ਵਿੱਚ ਪਾਬੰਦੀਆਂ ਨੇ ਗਵਰਨਮੈਂਟ ਆਫ ਇੰਡੀਆ ਦੀ ਮਰਜ਼ੀ ਤੋਂ ਬਿਨਾਂ, ਜਿੰਨਾ ਚਿਰ ਮਿਨਿਸਟਰੀ ਆਫ ਐਨਵਾਇਰਮੈਂਟ ਕੋਲੋਂ ਇਜਾਜ਼ਤ ਨਹੀਂ ਲੈਂਦੇ। ਅੱਛਾ, ਇੱਕ ਗ੍ਰੀਨ ਟ੍ਰਿਬਿਊਨਲ ਦਾ ਇੱਕ ਹੋਰ ਗੱਲ ਹੈ, ਗ੍ਰੀਨ ਟ੍ਰਿਬਿਊਨਲ ਦਾ ਇੱਕ ਕਾਨੂੰਨ ਹੈ, ਕਿਤੇ ਵੀ ਹਿੰਦੁਸਤਾਨ 'ਚ ਮਾਈਨਿੰਗ ਮੈਨੂਅਲ ਹੋਏਗੀ, ਮਸ਼ੀਨਾਂ ਨਹੀਂ ਹੋ ਸਕਦੀ। ਆ ਮਸ਼ੀਨਾਂ ਲੱਗੀਆਂ ਨੇ। ਮੈਂ ਤੁਹਾਡੇ ਨਾਲ ਹੁਣ ਜਾਣ ਨੂੰ ਤਿਆਰ ਹਾਂ। It is just ਅੱਧਾ ਅੱਧਾ ਘੰਟਾ ਇੱਥੋਂ ਲੱਗਣਾ ਜਾਂ 35 ਕੁ ਮਿੰਟ ਲੱਗਣੇ ਹਰੀਕੇ ਪੱਤਨ। ਨਵੇਂ ਪੁਲ ਤੋਂ ਤੁਸੀਂ ਟੱਪੋਗੇ, ਸੱਜੇ ਹੱਥ ਮਸ਼ੀਨਾਂ ਲੱਗੀਆਂ ਜੀ। ਸਾਰਾ ਪੈਸਾ ਇਹਨਾਂ ਦੀ ਦਿੱਲੀ ਦੀ ਆਪ ਨੂੰ ਤੇ ਭਗਵੰਤ ਨੂੰ ਜਾ ਰਿਹਾ ਜੀ। ਇਸੇ ਗੱਲ ਕਾਰਨ ਮੈਂ ਪਿੱਛੇ ਟੂਰ ਤੇ ਗਿਆ ਨਿਊਜ਼ੀਲੈਂਡ ਦੇ, ਆਸਟ੍ਰੇਲੀਆ ਦੇ, ਮੈਨੂੰ ਉੱਥੇ ਸਾਰੇ ਬੰਦਿਆਂ ਦੱਸਿਆ ਕਿ ਜਿੰਨੇ ਇਹਨਾਂ ਦੇ ਮਿਨਿਸਟਰ ਨੇ ਤੇ ਚੀਫ ਮਿਨਿਸਟਰ, ਇਹਨਾਂ ਦਾ ਉੱਥੇ ਪ੍ਰਾਪਰਟੀ ਦੇ ਵਿੱਚ ਮੈਲਬਨ 'ਚ, ਐਡੀਲੇਡ 'ਚ, ਸਿਡਨੀ ਦੇ ਵਿੱਚ ਸਾਰਾ ਇਨਵੈਸਟ ਕਰ ਰਹੇ ਨੇ।
ਮਤਲਬ ਇੱਥੋਂ ਪੈਸਾ ਉੱਥੇ ਇਨਵੈਸਟ ਕਰ ਰਹੇ।
ਸਾਡੇ ਕੋਲ ਤਾਂ ਬੰਦਿਆਂ ਦੇ ਨਾਂ ਪਤਾ ਸਾਨੂੰ। ਚੰਡੀਗੜ੍ਹ ਦੇ ਕੋਲ ਹੀ ਇੱਕ ਸ਼ਹਿਰ ਹੈ, ਉੱਥੋਂ ਦਾ ਇੱਕ ਟ੍ਰੇਡਿੰਗ ਬਰਾਦਰੀ ਦਾ ਬੰਦਾ ਜੀ, ਉਹਦੇ ਥਰੂ ਸਾਰਾ ਪੈਸਾ ਬਾਹਰ ਜਾ ਰਿਹਾ ਜੀ। ਬੰਦਾ ਵੀ ਸਾਨੂੰ ਨਾਮ ਵੀ ਪਤਾ, ਸ਼ਹਿਰ ਵੀ ਪਤਾ, ਉਹ ਵੀ ਤੁਹਾਨੂੰ ਕਿਸੇ ਟਾਈਮ ਦੱਸ ਦਾਂਗੇ, ਥੋੜਾ ਜਿਹਾ 2-4 ਮਹੀਨੇ ਟੱਪ ਜਾਓ ਜੀ, ਇੱਕ ਇੱਕ ਚੀਜ਼ ਤੁਹਾਨੂੰ ਦੱਸਾਂਗੇ ਜੀ।
ਤੁਸੀਂ ਨਾਅਰਾ ਦਿੱਤਾ, ਨਾ ਗੁੰਡੇ ਨਾ ਹੰਕਾਰੀ, ਇਸ ਵਾਰ ਕਾਂਗਰਸ ਦੀ ਵਾਰੀ।
ਹਾਂ।
ਗੁੰਡੇ ਤੇ ਹੰਕਾਰੀ ਇਹ ਇੱਕੋ ਪਾਰਟੀ ਨੂੰ ਕਹਿੰਦੇ ਹੋ ਕਿ ਦੂਜੀ ਕਿਸੇ 'ਚ ਵੀ ਹੈਗੇ ਆ?
ਨਹੀਂ, ਤੁਸੀਂ ਆਪੇ ਧਿਆਨ ਮਾਰ ਲਓ, ਤੁਹਾਨੂੰ ਦੱਸਣ ਦੀ ਲੋੜ ਹੈ?
ਨਹੀਂ, ਤੁਸੀਂ ਤਫਸੀਲ ਕਰ ਦਿਓ।
ਨਹੀਂ, ਤੁਸੀਂ ਮੈਨੂੰ ਦੱਸੋ ਕੋਈ ਕਸਰ ਹੈ ਜੀ? ਜਿਹੜੇ ਬੰਦੇ ਹਰ ਬੰਦੇ ਦੇ ਕੰਨ ਨੂੰ ਟੈਲੀਫੋਨ ਲਵਾ ਦਿੰਦੇ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ? ਤਾਂ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੀ ਹੈ, this house is meant for law makers, not law breakers. ਜਿਨ੍ਹਾਂ ਬੰਦਿਆਂ ਨੇ ਜੁਰਮ ਕੀਤੇ ਵੱਡੇ, ਪਰਮਾਤਮਾ ਦੀ ਬਖਸ਼ੀ ਹੋਈ ਜਾਨ ਲਈ, ਜਿਹੜੇ ਬੰਦੇ ਜਿਹਦੇ ਮਰਜ਼ੀ ਕੰਨ ਨੂੰ ਟੈਲੀਫੋਨ ਲਵਾ ਲੈਂਦੇ ਨੇ, ਫਿਰੌਤੀਆਂ ਦੀ ਮੰਗ ਕਰ ਲੈਂਦੇ ਨੇ, ਇਹ ਸਾਰੇ ਆ ਤਿੰਨ ਆ ਸਾਰੇ ਕੈਂਡੀਡੇਟਾਂ ਵੱਲ ਤੁਸੀਂ ਧਿਆਨ ਮਾਰੋ ਜੀ ਕਿ ਕਿਸ ਕਿਸਮ ਦੇ ਲੋਕ ਨੇ ਜੀ। ਚੰਦੇ ਐਤਕੀ ਤਰਨਤਾਰਨ ਨੂੰ they will have to choose.
Akali Dal ਵਾਲੇ ਇੱਕ ਗੱਲ ਕਹਿੰਦੇ ਆ, ਕਹਿੰਦੇ ਕਿ ਕਾਂਗਰਸ ਤੀਜੇ ਨੰਬਰ ਦੇ ਲਈ ਸਟਰਗਲ ਕਰ ਰਹੀ ਹੈ, ਲੜਾਈ ਸਾਡੇ 'ਚ ਤੇ ਆਮ ਆਦਮੀ ਪਾਰਟੀ ਦੇ ਦਰਮਿਆਨ ਹੈ।
ਮੈਨੂੰ ਇਸ ਤਰ੍ਹਾਂ ਜੀ, ਪਿਛਲੀ ਪਾਰਲੀਮੈਂਟ ਹੋ ਕੇ ਹਟੀ ਹੈ, ਅਕਾਲੀ ਦਲ ਨੂੰ ਵੋਟਾਂ ਕਿੰਨੀਆਂ ਪਈਆਂ? ਸਾਰੇ ਪੰਜਾਬ 'ਚ ਸੀਟਾਂ ਕਿੰਨੀਆਂ ਨੇ? ਸਾਰੀਆਂ ਬਾਈ ਇਲੈਕਸ਼ਨਾਂ ਦਾ ਰਿਜ਼ਲਟ ਕੱਢ ਲਓ ਇੱਕ, ਉੱਥੇ ਵੇਖੋ ਤੀਜੇ ਤੇ ਚੌਥੇ ਨੰਬਰ ਤੇ ਰਹਿ ਕੌਣ ਰਿਹਾ। ਦੁਸ਼ਮਣ ਬਾਤ ਕਰੇ ਅਨਹੋਣੀ, ਟਾਈਮ ਤੇ ਆ ਲੈਣ ਦਿਓ, ਇਹ ਤਾਂ 10 ਦਿਨ ਰਹਿ ਗਏ, 14 ਨੂੰ ਰਿਜ਼ਲਟ ਆ ਹੀ ਜਾਣਾ, ਸੁਖਬੀਰ ਬਾਦਲ ਆਪੇ ਲੱਭ ਜਾਣਾ। ਫਿਰ ਤੁਸੀਂ ਆਪੇ ਕਹਿਣਾ ਕਿ ਹੁਣ ਫੋਨ ਕਰ ਰਹੇ, ਹੁਣ ਸੁਖਬੀਰ ਸਿੰਘ ਜੀ ਫੋਨ ਨਹੀਂ ਚੁੱਕਦੇ। ਇਹਨਾਂ ਨੂੰ ਵੋਟ ਕੌਣ ਪਾਏਗਾ? ਤੁਸੀਂ ਸਮਝਦੇ ਹੋ ਕਿ ਇਹਨਾਂ ਦੇ ਕੈਂਡੀਡੇਟ ਨੂੰ ਵੋਟ ਪੈਣੀ ਹੈ? They are living in a fool's paradise. ਇਹ ਸਾਰਿਆਂ ਨੂੰ ਗਲਤਫਹਿਮੀ ਅੰਦਰ ਅੱਜ ਸਮੁੱਚਾ ਤਰਨਤਾਰਨ, ਪਿੰਡਾਂ ਤੋਂ ਲੈ ਕੇ ਸ਼ਹਿਰ ਤੱਕ, they are going to vote for peace and they are going to vote for the Congress.
Waris Punjab ਦੇ ਦਾ ਕੋਈ ਆਧਾਰ ਮੰਨਦੇ ਹੋ?
ਇਸ ਟਾਈਮ ਹੈ ਨਹੀਂ, ਅੱਗੇ ਨਾਲੋਂ ਬਹੁਤ ਘਟ ਗਿਆ। ਜਿੰਨੀ ਵੋਟ ਪਿਛਲੀ ਦਫਾ ਪਈ ਸੀ, ਉਹ ਤੋਂ ਬਹੁਤ ਹੱਦ ਤੱਕ ਘਟ ਗਿਆ।
ਬਹੁਤ ਸਾਰੇ ਲੋਕ ਪਿਛਲੇ ਰਿਜ਼ਲਟ ਨਾਲ ਕਨੈਕਟ ਕਰਦੇ ਨੇ ਕਿ ਏਰੀਏ 'ਚ ਡੋਮੀਨੈਂਸ ਰਹੀ ਹੈ ਜਥੇਬੰਦੀ ਦੀ, ਤਾਂ ਇਸ ਵਾਰ ਵੀ ਉਹਨਾਂ ਨੂੰ ਮਤਲਬ ਚੰਗੀ ਵੋਟ ਪੈ ਸਕਦੀ ਹੈ ਜਾਂ ਮੁਕਾਬਲੇ 'ਚ ਉਹ ਤਾਂ ਦਾਅਵਾ ਕਰਦੇ ਜਿੱਤਣ ਦਾ, ਖੈਰ ਆਪਣੇ ਵੱਲੋਂ।
ਉਹ ਤਾਂ ਸਾਰੇ ਹੀ ਕਰਦੇ ਹੁੰਦੇ ਜੀ। ਘਰੋਂ ਕਦੀ ਕੋਈ ਹਾਰ ਦੇ ਦਾਅਵੇ ਨਾਲ ਵੀ ਗਿਆ ਜੀ?
ਬਿਲਕੁਲ, ਸਾਰੇ ਕਹਿੰਦੇ ਸੀ ਜਿੱਤਣਾ।
ਸਾਰੇ ਤੋਂ ਮੈਂ ਤੁਹਾਨੂੰ ਦੱਸੀ ਜਾਣਾ, ਅੱਗੇ ਨਾਲੋਂ ਬਹੁਤ ਹੱਦ ਤੱਕ ਉਹਨਾਂ ਦੀ ਹਵਾ ਨਿਕਲ ਚੁੱਕੀ ਹੈ ਜੀ।
ਆਖਰੀ ਸਵਾਲ ਬਾਜਵਾ ਸਾਹਿਬ, 3.5 ਸਾਲ ਦੇ ਕੰਮਕਾਰ ਨੂੰ ਆਮ ਆਦਮੀ ਪਾਰਟੀ ਬਹੁਤ ਨਰੇਟ ਕਰਦੀ ਹੈ, ਪ੍ਰਚਾਰ ਕਰਦੀ ਹੈ ਕਿ ਅਸੀਂ ਡਿਵੈਲਪਮੈਂਟ ਬਹੁਤ ਕੀਤੀ ਹੈ ਜ਼ਮੀਨੀ ਪੱਧਰ ਤੇ। ਇੱਥੇ ਵੀ ਚੋਣਾਂ ਅਨਾਉਂਸ ਹੋਣ ਤੋਂ ਠੀਕ 2-3 ਦਿਨ ਪਹਿਲਾਂ ਚੀਫ ਮਿਨਿਸਟਰ ਨੇ 24-25 ਕਰੋੜ ਦਾ ਕੰਮ ਇੱਥੇ ਅਨਾਉਂਸ ਕਰਤਾ ਸੀ। ਉਹ ਗੱਲ ਵੱਖਰੀ ਹੈ, ਪੈਸੇ ਆਏ ਆ ਨਹੀਂ ਆਏ, ਸ਼ੁਰੂ ਹੋਇਆ ਨਹੀਂ ਹੋਇਆ, ਹੋਣਾ ਕਿ ਨਹੀਂ ਹੋਣਾ, ਉਹ ਬਾਅਦ ਦੀ ਗੱਲ ਹੈ। ਉਹਦਾ ਕੋਈ ਪ੍ਰਭਾਵ ਹੈ ਇੱਥੇ ਇਹਨਾਂ ਦੀ ਅਨਾਉਂਸਮੈਂਟ ਦਾ?
ਆਨੇ ਦਾ ਪ੍ਰਭਾਵ ਹੈ ਨਹੀਂ। ਜੇ ਪ੍ਰਭਾਵ ਹੁੰਦਾ ਤਾਂ ਇੰਨੇ ਧਰਨੇ ਲੱਗਦੇ ਜੀ? ਇੱਕ ਆਨੇ ਦਾ ਪ੍ਰਭਾਵ ਹੈ ਨਹੀਂ। ਤੇ ਇੱਕ ਮੈਂ ਤੁਹਾਨੂੰ ਦੱਸਾਂ ਰਮਨ ਜੀ, ਹਿਸਟੋਰਿਕ ਇਹਨਾਂ ਨੇ ਐਤਕੀ ਲੋਕਾਂ ਨੇ ਚੰਗੀ ਤਰ੍ਹਾਂ ਇਹਨਾਂ ਦੇ ਮਾਂਜੇ ਨਾਲ ਹੀ ਇਹਨਾਂ ਦਾ ਮਾਂਜਾ ਲਾਹਣਾ। ਮੇਰੀ ਇਹ ਨੋਟ ਕਰਿਓ ਜੀ, ਜਿਹੜਾ ਇਹਨਾਂ ਦਾ ਮਾਂਜਾ ਹੈ ਨਾ, ਝਾੜੂ ਜਿਹੜਾ, ਉਹਦੇ ਨਾਲ ਹੀ ਐਤਕੀ ਇਹਨਾਂ ਨੂੰ ਲੋਕਾਂ ਨੇ ਇਹਨਾਂ ਦਾ ਮਾਂਜਾ ਲਾਹਣਾ।
ਪਰ ਇਹ ਮਾਂਜੇ ਵਾਲੇ ਕਹਿੰਦੇ ਸਾਡਾ ਤਜਰਬਾ ਬੜਾ ਬਾਈ ਇਲੈਕਸ਼ਨ ਦਾ, ਕਹਿੰਦੇ ਜਿੱਤ ਜਾਂਦੇ।
ਬਾਈ ਇਲੈਕਸ਼ਨ ਦੇ ਹੇਰਾ ਫੇਰੀ ਦਾ ਤਜਰਬਾ ਤੇ ਹੈ ਹੀ ਹੈ, ਬਟ ਮੈਂ ਤੁਹਾਨੂੰ ਐਤਕੀ ਦੱਸ ਰਿਹਾ, ਟਾਈਮ ਕਮਸ, ਇੱਕ ਵਕਤ ਆਉਂਦਾ ਹਿਸਟਰੀ ਦੇ ਵਿੱਚ ਜਦੋਂ ਫੇਰ ਜਿਹੜਾ ਸਾਰਿਆਂ ਨਾਲੋਂ ਵੱਡਾ ਗੁੰਡਾ ਹੁੰਦਾ ਨਾ ਸ਼ਹਿਰ ਦਾ, ਉਹਨੂੰ ਫਿਰ ਸਾਰੇ ਸ਼ਹਿਰ ਵਾਲੇ ਜੋ ਇਕੱਠੇ ਹੋ ਕੇ ਕੁੱਟਦੇ ਨੇ ਤੇ ਕੋਈ ਇੱਕ ਬੰਦਾ ਵੀ ਨਹੀਂ ਰਹਿ ਜਾਂਦਾ ਜਿਹੜਾ ਛਡਾਵਾ ਹੋਏ। ਐਤਕੀ ਇਹਨਾਂ ਦੀ ਵਾਰੀ ਉਹ ਬਣ ਰਹੀ। ਸਾਰੀਆਂ ਜਥੇਬੰਦੀਆਂ, ਭਾਵੇਂ ਕਿਸਾਨਾਂ ਦੀਆਂ ਨੇ, ਭਾਵੇਂ ਖੇਤ ਮਜ਼ਦੂਰਾਂ ਦੀਆਂ ਨੇ, ਭਾਵੇਂ ਸਰਕਾਰੀ EMPLOYEES ਨੇ, ਭਾਵੇਂ ਪੈਨਸ਼ਨਰਸ। ਮੈਨੂੰ ਅੱਜ ਪੈਨਸ਼ਨਰਸ ਮਿਲ ਕੇ ਗਏ ਕਿ ਬਾਜਵਾ ਸਾਹਿਬ, 3 ਲੱਖ ਪੈਨਸ਼ਨਰ ਨੂੰ ਵਾਅਦਾ ਇਹਨਾਂ ਨੇ ਕੀਤਾ, 17.5% ਸਾਡਾ ਡੀਏ ਬਕਾਇਆ ਰਹਿੰਦਾ, ਸਾਨੂੰ ਚੁਆਨੀ ਨਹੀਂ ਦੇ ਰਹੇ। ਮਾਸਟਰ ਆਏ ਨੇ ਕੱਲ੍ਹ, ਉਹਨਾਂ ਮੈਨੂੰ ਕਿਹਾ ਕਿ ਬਾਜਵਾ ਸਾਹਿਬ, ਅਸੀਂ 15,000 ਟੀਚਰਸ ਨੇ 2 ਤਰੀਕ ਨੂੰ ਇਕੱਠੇ ਹੋਣਾ, ਤੇ ਮੈਨੂੰ ਉਹਨਾਂ ਨੇ ਗੱਲ ਕਹੀ ਹੈ ਕਿ as leader of the opposition ਤੁਸੀਂ ਸਾਡੇ ਧਰਨੇ 'ਚ ਆਓ। ਤੁਸੀਂ ਸਮਝਦੇ ਹੋ ਕਿ ਜਿਹੜੇ ਮੈਨੂੰ ਧਰਨੇ ਸੱਦ ਰਹੇ ਨੇ, ਉਹ ਵੋਟਾਂ ਕਿਤੇ ਹੋਰ ਪਾਣਗੇ ਜੀ? You will see, ਤੁਹਾਨੂੰ ਬਿਲਕੁਲ ਸਰਪ੍ਰਾਈਜ਼ਿੰਗ ਰਿਜ਼ਲਟ ਨਜ਼ਰ ਆਏਗਾ।
ਠੀਕ ਹੈ ਬਾਜਵਾ ਸਾਹਿਬ, ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ।
Thank you.
ਚੋਣਾਂ ਤੋਂ ਬਾਅਦ ਫਿਰ ਤੁਹਾਡੇ ਨਾਲ ਮੁਲਾਕਾਤ ਕਰਦੇ ਹਾਂ ਜੀ। ਬਹੁਤ ਮਿਹਰਬਾਨੀ।
100%। Thank you Raman ji, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।